ਨਹੀਂ ਕਿਤੇ ਜਾਣਾ। ਅੱਜ ਮੈਨੂੰ ਕਿੱਥੇ ਆਸਰੇ ਛੱਡ ਗਿਆ ਏ? ਅੱਜ ਤੂੰ ਮੈਨੂੰ ਕਿੱਥੇ ਆਸਰੇ ਛੱਡ ਗਿਆ ਬੱਗਿਆ? ਮੈਨੂੰ ਵੀ ਗੋਲੀ ਮਾਰ ਦਿਓ, ਮੈਨੂੰ ਵੀ ਗੋਲੀ ਮਾਰ ਦਿਓ, ਕੰਜਰੋ ਜੇ ਸਾਨੂੰ ਛੱਡ ਪਏ।
ਮੈਂ ਕੋਈ ਅਸੀਂ ਰਾਤ ਤੱਕ 3 ਵਜੇ ਤੱਕ ਮਿੰਨਤਾਂ ਕਰਦੇ ਰਹੇ, ਸਾਡੇ ਪਿਓ ਦਾ ਸਾਨੂੰ ਮੂੰਹ ਨਹੀਂ ਦਿਖਾਇਆ।
ਸਾਨੂੰ ਮੂੰਹ ਨਹੀਂ ਵਿਖਾਇਆ ਕਿਸੇ ਨੇ। ਸਾਡਾ ਬੰਦਾ ਰੋਲਤਾ। ਉਹ ਬੱਬਰ ਸ਼ੇਰ ਸੀਗਾ, ਤੁਸੀਂ ਰੋਲਤਾ ਫੜ ਕੇ। ਕਿੱਧਰ ਗਈਆਂ?
ਤੁਸੀਂ ਇੰਨੇ ਬੇਗੁਜ਼ਰੇ ਹੋ ਕਿ ਤੁਹਾਡੇ ਤੱਕ ਲਿਸਟ ਨਹੀਂ ਕਢਾਇਆ ਜਾ
ਇੰਨੀਆਂ ਸਿਕਿਉਰਟੀਆਂ ਸੀ, ਕਿੱਧਰ ਗਈਆਂ ਸਿਕਿਉਰਟੀਆਂ?
ਮੈਨੂੰ ਮੇਰਾ ਪਿਓ ਦਾ ਫੋਨ ਚਾਹੀਦਾ, ਨਹੀਂ ਤਾਂ ਮੇਰਾ ਪਿਓ ਚਾਹੀਦਾ।
ਸਾਨੂੰ ਫੋਨ ਦਿਓ ਲੈ ਕੇ ਉਹਨਾਂ ਦਾ, ਫੋਨ ਦਿਓ ਉਹਦਾ, ਕਿੱਥੇ ਆ? ਕਿਵੇਂ ਤੜਫਦਾ ਫਿਰਦਾ ਹੈ, ਆਪਣੀ ਜਿੰਦ ਬਚਾਉਂਦਾ ਫਿਰਦਾ ਹੈ, ਆਪਣੀ ਜਿੰਦ ਬਚਾਉਂਦਾ ਫਿਰਦਾ ਹੈ।
ਜਾਂ ਫਿਰ ਕਾਤਲ ਸਾਹਮਣੇ ਕਰੋ ਜਾਂ ਫਿਰ ਸਾਨੂੰ
ਮਹਿੰਦਰ, ਤੇਰੇ ਵਾਲ ਜਾਂ ਤਾਂ ਅੱਗੇ ਨੂੰ ਆ ਜਾ।
ਨਹੀਂ, ਤੂੰ ਫੋਨ ਲੈ ਕੇ ਪਾਸੇ ਹੋਣਾ ਪੈਂਦੇ ਉੱਧਰ ਆਇਆ ਤੈਨੇ ਬਸ ਆ ਕੇ ਸਾਨੂੰ ਪਹਿਲਾਂ ਥਾਣੇ ਗਿਆ, ਥਾਣਿਓਂ ਫੋਨ ਆਇਆ ਉਹਨੂੰ, ਥਾਣੇ ਗਿਆ, ਥਾਣੇ ਸੱਦ ਕੇ ਇਹਨਾਂ ਨੇ ਕੋਈ ਕਾਰਵਾਈ ਕਰਾਈ ਉਹਦੇ ਤੇ। ਥਾਣੇ ਗਿਆ ਪਹਿਲਾਂ ਉਹ, ਪਹਿਲਾਂ ਥਾਣੇ ਗਿਆ ਘਰੋਂ। ਹਾਂ, ਮੇਰਾ ਬੰਦਾ, ਮੈਨੂੰ ਇਨਸਾਫ ਲੈ ਕੇ ਦਿਓ। ਮੇਰੇ ਬੰਦੇ ਦਾ ਮੈਂ ਗੋਲੀ ਉਹਨੂੰ ਬਰਾਬਰ ਮਰਵਾਉਣੀ ਆ। ਮੈਨੂੰ ਉਹ ਬੰਦੇ ਮਰਨੇ ਚਾਹੀਦੇ ਆ ਬਸ, ਮੈਨੂੰ ਕੁਛ ਨਹੀਂ ਚਾਹੀਦਾ। ਮੈਨੂੰ ਦੱਸ। ਹਾਂ, ਮੋਬਾਈਲ ਉਹ ਕੀ ਪਤਾ ਕਿਵੇਂ ਤੜਫਦਾ, ਜਿੰਦ ਬਚਾਉਂਦਾ ਫਿਰਦਾ, ਭੱਜਾ ਫਿਰਦਾ ਉਹ ਭੱਜਾ ਫਿਰਦਾ ਸਾਰੇ ਪਾਸੇ। ਹੈਂ, ਮੈਨੂੰ ਤੁਸੀਂ ਉਹਦਾ ਫੋਨ ਦਿਓ, ਕਿੱਥੇ ਆ? ਬਸ ਮੇਰਾ ਫੋਨ ਲੈ ਕੇ ਦਿਓ, ਫੋਨ ਲਗਾ ਕੇ। ਥਾਣੇ ਗਿਆ, ਥਾਣੇ ਸੱਦਿਆ ਪਹਿਲਾਂ ਇਹਨਾਂ ਨੇ ਸਾਰਿਆਂ ਨੇ ਰਲ ਕੇ ਉਹਨੂੰ। ਥਾਣਿਓਂ ਨਿਕਲਦਿਆਂ ਸਾਰ ਉਹਦੇ ਤੇ ਗੋਲੀਆਂ ਚੱਲਣ ਲੱਗ ਗਈਆਂ। ਇਹ ਥਾਣੇ ਨਿਕਲਦਿਆਂ ਸਾਰ ਉਹਦੇ ਤੇ ਗੋਲੀਆਂ ਚੱਲਣ ਲੱਗ ਗਈਆਂ। ਉਹ ਜਿਹੜਾ ਐਸਐਚਓ ਅੰਦਰ ਬੈਠਾ, ਉਹਨੇ ਫੋਨ ਕੀਤਾ ਤੇ ਨਵਾਂ ਆਇਆ ਜਿਹੜਾ ਕੋਈ ਐਸਐਚਓ, ਉਹਦੇ ਫੋਨ ਤੇ ਉਹ ਮਿੰਟ ਚ ਥਾਣੇ ਚਲਾ ਜਾਂਦਾ ਸੀਗਾ। ਥਾਣਿਓਂ ਫੋਨ ਆਇਆ।
ਦਾ ਜਿਹੜਾ ਮਰਡਰ ਕਾਂਡ ਹੋਇਆ ਜੀ, ਇਹਦੇ 'ਚ ਕੀ ਹੁਣ ਨਵੀਂ ਅਪਡੇਟ ਆ ਰਹੀ ਹੈਗੀ ਹੈ? ਪੁਲਿਸ ਨੇ ਮਾਮਲਾ ਵੀ ਦਰਜ ਕਰ ਰਿਹਾ ਜੀ।
ਜਿਹੜੀ ਬੀਤੀ ਰਾਤ ਜਿਹੜਾ ਇਹ ਇੱਕ ਇਨਸੀਡੈਂਟ ਹੋਇਆ ਹੈਗਾ, ਇਸ ਵਿੱਚ ਜੋ ਅਸੀਂ FIR number 64 PS City South register ਕਰ ਲਿੱਤੀ ਗਈ ਹੈ ਅੰਡਰ ਮਰਡਰ ਸੈਕਸ਼ਨਸ, ਜਿਹੜੇ ਰੈਲੇਵੈਂਟ ਸੈਕਸ਼ਨਸ ਹੈਗੇ ਆ। ਇਹ ਛੇ ਬੰਦਿਆਂ ਦੇ ਉੱਪਰ ਅਸੀਂ ਰਜਿਸਟਰ ਕੀਤੀ ਹੈਗੀ FIR ਤੇ ਕੁਝ ਦੋ ਤਿੰਨ ਬੰਦੇ ਜਿਹੜੇ ਹੈਗੇ ਅਨਨੋਨ ਹੈਗੇ ਜਿਹੜੇ ਉਹਨਾਂ ਤੇ ਹੈਗੇ ਆ। ਹੁਣ ਤੱਕ ਦੀ ਇਨਵੈਸਟੀਗੇਸ਼ਨ ਚ ਜਿਹੜੀ ਹੈਗੀ ਹੈ, ਇਹ ਇੱਕ ਪਰਸਨਲ ਐਨਮਿਟੀ ਜਿਹੜੀ ਇਹਨਾਂ ਦੇ ਦੋ ਗਰੁੱਪ ਹੈਗੇ ਆ, ਉਹਨਾਂ ਦੇ ਵਿੱਚ ਹੀ ਸਾਨੂੰ ਜੋ ਪਤਾ ਲੱਗਿਆ ਹੈਗਾ। ਬਾਕੀ ਅਸੀਂ ਸਾਰੇ ਐਂਗਲਸ ਤੋਂ ਜਿਹੜੀ ਹੈਗੀ ਹੈ ਇਹਦੀ ਇਨਵੈਸਟੀਗੇਸ਼ਨ ਕਰਦੇ ਪਏ ਹੈਗੇ ਆ, ਪਰ ਹੁਣ ਤੱਕ ਦੀ ਇਨਵੈਸਟੀਗੇਸ਼ਨ ਚ ਜਿਹੜੀ ਹੈਗੀ ਹੈ ਪਰਸਨਲ ਐਨਮਿਟੀ ਹੈਗੀ ਹੈ।
ਇਹ ਪਰਸਨਲ ਕਿਹਦੀ ਸੀ ਜੀ? ਸਲੂਨ ਵਾਲੇ ਦੀ ਸੀ ਜਾਂ ਮੰਗਾ ਦੀ ਸੀ ਜਾਂ ਦੁੱਧ ਦੀ ਡੈਰੀ ਦੀ ਸੀ?
ਇਹ ਹਜੇ ਅਸੀਂ ਇਨਵੈਸਟੀਗੇਸ਼ਨ ਕਰਦੇ ਪਏ। ਦੋ ਗਰੁੱਪ ਨੇ ਬੇਸਿਕਲੀ ਇੱਥੇ ਜਿਹੜੇ ਆਪਸ ਚ ਜਿਹੜੇ ਇੰਦਰਾ ਕਲੋਨੀ ਤੇ ਜਿਹੜੇ ਇੱਥੇ ਬਾਲਮੀਕੀ ਮਹੱਲਾ ਹੈਗਾ, ਇੱਥੇ ਇਹ ਆਪਸ 'ਚ ਲੜਦੇ ਹੈਗੇ ਆ ਤੇ ਇਹਨਾਂ ਦੀ ਜਿਹੜੀ ਆਪਸ 'ਚ ਪਰਸਨਲ ਐਨਮਿਟੀ ਸੀ, ਜੋ ਹੁਣ ਤੱਕ ਦੀ ਇਨਵੈਸਟੀਗੇਸ਼ਨ 'ਚ ਵੀ ਵਜ੍ਹਾ ਰੰਜਿਸ਼ ਸਾਡੇ ਸਾਹਮਣੇ ਆਈ ਹੈਗੀ ਹੈ।
ਸਰ, ਜਿਹੜਾ ਦੂਜਾ ਗਰੁੱਪ ਤੁਸੀਂ ਦੱਸ ਰਹੇ ਹੋ ਵੀ ਦੋ ਗਰੁੱਪ ਹੈਗੇ, ਇਹਨਾਂ ਦੇ ਪਹਿਲਾਂ ਦੇ ਵੀ ਕੋਈ ਰੰਜਿਸ਼ ਵਗੈਰਾ ਕੁਛ?
ਹਾਂ, ਇਹਨਾਂ ਦੇ ਕਾਫੀ ਆਪਸ 'ਚ ਪਹਿਲਾਂ ਦੇ ਵੀ ਪਰਚੇ ਰਜਿਸਟਰਡ ਨੇ, ਜਿਸ ਵਿੱਚ ਕੁਝ ਬੰਦੇ ਅਸੀਂ ਫੜ ਕੇ ਪਹਿਲਾਂ ਵੀ ਅੰਦਰ ਦਿੱਤੇ ਨੇ। ਇਹਨਾਂ ਦੇ ਇੱਕ 307 ਦਾ ਪਰਚਾ ਰਜਿਸਟਰ ਸੀ ਤੇ ਆਪਸ ਵੀ ਲੜਾਈ ਝਗੜੇ ਦੇ ਕਾਫੀ ਪਰਚੇ ਰਜਿਸਟਰ ਨੇ ਆਪਸ ਵਿੱਚ।
ਸਰ, ਜੇ ਗੱਲ ਕੀਤੀ ਜਾਵੇ, ਮਾਮਲਾ ਦਰਜ ਹੋ ਗਿਆ, ਪੁਲਿਸ ਆਰੋਪੀਆਂ ਨੂੰ ਕਦੋਂ ਤੱਕ ਜਿਹੜੀ ਗ੍ਰਿਫਤਾਰ?
ਬਸ ਸਾਡੀਆਂ ਟੀਮਸ, ਅਸੀਂ ਰੇਡਸ ਤੇ ਅਸੀਂ ਟੀਮਸ ਬਣਾ ਕੇ ਰੇਡਸ ਕਰਦੇ ਪਏ ਹਾਂ। ਜਲਦੀ ਅਸੀਂ ਤੁਹਾਨੂੰ ਵਧੀਆ ਨਤੀਜਾ ਦੇਵਾਂਗੇ, ਅਸੀਂ ਬੰਦੇ ਜਿਹੜੇ ਅਰੈਸਟ ਕਰ ਲਏ।
ਪੋਸਟਮਾਰਟਮ ਵਗੈਰਾ ਤੇ ਕਰਵਾ ਰਹੇ?
ਪੋਸਟਮਾਰਟਮ ਅਸੀਂ ਹੁਣ ਸਾਡੀ ਟੀਮ ਜਿਹੜੀ ਹੈਗੀ ਹਸਪੀਟਲਸ ਹੈਗੀ ਹੈ, ਪਰਿਵਾਰ ਨੂੰ ਅਸੀਂ ਉੱਥੇ ਲੈ ਕੇ ਜਾ ਰਹੇ ਹੈਗੇ ਹਾਂ। ਪਰਿਵਾਰ ਨਾਲ ਡਾਕਟਰਸ ਨਾਲ ਗੱਲ ਹੋ ਗਈ ਹੈਗੀ ਹੈ, ਮੈਡੀਕਲ ਬੋਰਡ ਨਾਲ, ਤੇ ਅਸੀਂ ਪੋਸਟਮਾਰਟਮ ਜਲਦੀ ਕਰਾ ਕੇ ਜਿਹੜੀ ਹੈਗੀ ਅੱਗੇ ਦੀ ਇਨਵੈਸਟੀਗੇਸ਼ਨ ਅਸੀਂ ਜਿਹੜੀ ਲੈ ਕੇ ਆਵਾਂਗੇ।
ਸਰ, ਜਿਹੜੇ ਪ੍ਰਦਰਸ਼ਨ ਕਰ ਰਹੇ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਤੁਸੀਂ ਸ਼ਾਂਤੀ ਦਾ?
ਅਸੀਂ ਸਾਰੇ ਪ੍ਰਦਰਸ਼ਨ ਜੋ ਵੀ ਕਰਦੇ ਪਏ, ਅਸੀਂ ਮੇਰੇ ਵੱਲੋਂ, ਸਾਡੀ ਮੋਗਾ ਪੁਲਿਸ ਵੱਲੋਂ, ਐਸਐਸਪੀ ਸਾਹਿਬ ਵੱਲੋਂ ਇਹੀ ਮੈਸੇਜ ਹੈ ਕਿ ਲਾਅ ਐਂਡ ਆਰਡਰ ਦੀ ਸਥਿਤੀ ਮੇਨਟੇਨ ਕਰਕੇ ਰੱਖੋ। ਅਸੀਂ ਜਿਹੜੀ ਇਨਵੈਸਟੀਗੇਸ਼ਨ ਜੋ ਵੀ ਸਾਡੇ ਤੱਕ ਸਾਹਮਣੇ ਆ ਰਿਹਾ, ਉਸ ਮੁਤਾਬਿਕ ਪੁਲਿਸ ਇਨਵੈਸਟੀਗੇਸ਼ਨ ਕਰਦੀ ਪਈ ਹੈਗੀ ਆ ਅਤੇ ਜਿਹੜੇ ਵੀ ਕਲਪ੍ਰਿਟ ਹੈਗੇ ਆ, ਅਸੀਂ ਜਲਦੀ ਉਹਨਾਂ ਨੂੰ ਪਕੜ ਕੇ ਸਲਾਖਾਂ ਪਿੱਛੇ ਕਰਾਂਗੇ।
ਰਾਮ ਬੱਚੇ ਜੀ, ਅੱਜ ਤੁਹਾਡੇ ਵੱਲੋਂ ਧਰਨਾ ਲਗਾਇਆ ਗਿਆ, ਕੀ ਕਾਰਨ ਕੀ ਹੈ ਜੀ?
ਕਾਰਨ ਸੀ ਜੀ ਸਰ, ਸਾਨੂੰ ਪਤਾ ਲੱਗਿਆ ਰਾਤ ਅਸੀਂ ਬਾਹਰ ਸੀ ਆਊਟ ਸਟੇਸ਼ਨ, ਮੁਝੇ ਪਤਾ ਲੱਗਿਆ ਮੰਗਾ ਜੀ ਨੂੰ ਜੋ ਕਿ ਕੁਝ ਬਦਮਾਸ਼ਾਂ ਦੁਆਰਾ ਗੋਲੀ ਮਾਰ ਦਿੱਤੀ ਗਈ। ਉਹਦੇ ਬਾਅਦ ਅਸੀਂ ਪਾਰਟੀ ਨਾਲ ਤਾਲਮੇਲ ਕੀਤਾ, ਕੀ ਹੋਇਆ, ਉਹਨਾਂ ਨੇ ਦੱਸਿਆ ਸਾਨੂੰ ਕਿਸ ਤਰ੍ਹਾਂ ਕਰਕੇ ਤਿੰਨ ਬੰਦੇ ਜ਼ਖਮੀ ਹੋ ਗਏ ਤੇ ਮੰਗਾ ਜੀ ਪੂਰੇ ਹੋ ਗਏ। ਉਸ ਕਰਕੇ ਅਸੀਂ ਇੱਥੇ ਜੋ ਹੈ ਧਰਨਾ।
ਕੀ ਕਾਰਨ ਹੈ ਮੰਗੇ ਗੋਲੀ ਮਾਰਨ ਦਾ ਜੀ, ਪਤਾ ਲੱਗਿਆ?
ਕਾਰਨ ਕੋਈ ਪਤਾ ਨਹੀਂ ਲੱਗਿਆ, ਪੁਲਿਸ ਵਾਲੇ ਕੁਝ ਦੱਸ ਨਹੀਂ ਰਹੀ ਹੈ। ਬਸ ਅਸੀਂ 2 ਘੰਟੇ ਦਾ ਟਾਈਮ ਦੇ ਦਿਓ, ਇਸੀ ਕਰਕੇ ਇਹਨਾਂ ਨੂੰ ਜੋ ਹੈ ਕਿ
ਮੰਗਾ ਜੀ ਕਿਸ ਸੰਸਥਾ ਦੇ ਨਾਲ ਸੰਬੰਧ ਰੱਖਦੇ ਸੀ?
ਮੰਗਾ ਜੀ ਸ਼ਿਵ ਸੈਨਾ ਬਾਲਾ ਸਾਹਿਬ ਠਾਕਰੇ ਛਿੰਦੇ ਗਰੁੱਪ ਨਾਲ ਜੋ ਹੈ ਕਿ ਰੱਖਦੇ ਹੈ ਤਾਲੁਕ, ਉਸ ਪਾਰਟੀ ਦਾ ਉਹ ਜ਼ਿਲ੍ਹਾ ਪ੍ਰਧਾਨ ਥੇ ਇੱਥੇ।
ਪੁਲਿਸ ਵੱਲੋਂ ਕਹਿੰਦੇ ਕਾਰਵਾਈ ਕੀਤੀ ਜਾ ਰਹੀ ਹੈ, ਤੁਸੀਂ ਉਹਦੀ ਕਾਰਵਾਈ
ਪਰ ਅਸੀਂ ਉਸ ਗੱਲ ਨੂੰ ਨਹੀਂ ਮੰਨਦੇ, ਕਿਉਂਕਿ ਪੁਲਿਸ ਤੋਂ ਰਾਤ ਨੂੰ ਹੋਇਆ ਹੋਵੇ, ਇਤਨਾ ਵੱਡਾ ਹਾਦਸਾ ਹੋਇਆ ਹੋਵੇ ਔਰ ਤਿੰਨ ਤਿੰਨ ਬੰਦੇ ਜ਼ਖਮੀ ਹੋ, ਹਲੇ ਪੁਲਿਸ 2-2 4-4 ਘੰਟੇ ਦੀ ਟਾਈਮ ਮੰਗ ਰਹੀ ਹੈ। ਮੈਂ ਤੁਹਾਡੇ ਇੱਕ ਜਾਣਕਾਰੀ ਚ ਦੇ ਦੇਣਾ, ਇਦੋਂ ਕੁਝ ਟਾਈਮ ਪਹਿਲੇ ਮੰਗਾ ਜੀ ਦਾ ਇਹ ਡੀਜੀਪੀ ਵੱਲੋਂ ਜੋ ਕਿ ਇੱਕ ਇਨਕੁਆਇਰੀ ਆਈ ਸੀ ਕਿ ਇਹਨਾਂ ਨੂੰ ਜੋ ਕਿ ਖਤਰਾ ਸਿਕਿਉਰਿਟੀ ਦਿੱਤਾ ਜਾਵੇ। ਮੈਨੂੰ ਖੁਦ ਪੁੱਛਿਆ ਗਿਆ ਸੀ ਉੱਥੇ ਥਾਣੇ 'ਚ, ਮੈਂ ਕਿਹਾ ਇਹਨੂੰ ਸਿਕਿਉਰਿਟੀ ਦੀ ਲੋੜ ਹੈਗੀ, ਪਰ ਉਹਨਾਂ ਨੂੰ ਸਿਕਿਉਰਿਟੀ ਨਾ ਦਿੱਤੀ ਗਈ। ਜੇਕਰ ਕਹੀਂ ਦਿੱਤਾ ਹੁੰਦਾ ਤਾਂ ਸ਼ਾਇਦ ਇਸ ਤਰ੍ਹਾਂ ਨਹੀਂ ਹੋਣਾ ਸੀ।
ਹੁਣ ਮੰਗ ਕੀ ਕਰਦੇ ਆ?
ਅਸੀਂ ਮੰਗ ਕਰਦੇ ਹਾਂ ਕਿ ਉਹਨਾਂ ਦੇ ਪਰਿਵਾਰ ਨੂੰ ਇੱਕ ਬੰਦੇ ਨੂੰ ਨੌਕਰੀ ਦਿੱਤੀ ਜਾਵੇ ਤੇ ਮੰਗਾ ਦੇ ਪਰਿਵਾਰ ਨੂੰ ਘੱਟੋ ਘੱਟ 1 ਕਰੋੜ ਰੁਪਏ ਦੀ ਜੋ ਕਿ ਰਾਸ਼ੀ ਦਿੱਤੀ ਜਾਵੇ।
7 ਤੇ 7-8 ਜਣਿਆਂ ਤੇ ਮਾਮਲਾ ਵੀ ਦਰਜ ਕਰ ਲਿਆ ਪੁਲਿਸ ਨੇ, ਕਹਿੰਦੇ ਨੇ ਜਲਦ ਜਿਹੜੇ ਆਰੋਪੀ ਨੇ ਗ੍ਰਿਫਤਾਰ ਕਰ ਲਿੱਤੇ ਜਾਣ।
ਪਰ ਸਰ, ਮੈਂ ਇਹ ਕਹ ਰਹਾ ਹੂੰ ਕਿ ਜਾਇਜ਼, ਇਹ ਨਹੀਂ ਕਿਸੇ ਨਜਾਇਜ਼ ਨੂੰ ਪੁਲਿਸ ਨੇ ਆਪਣਾ ਖਾਨਾ ਪੂਰਤੀ ਕਰਨ ਵਾਸਤੇ ਦਿਖਾ ਦੇਣ ਕਿ ਅਸੀਂ ਬੰਦੇ ਗ੍ਰਿਫਤਾਰ ਕਰ ਲਿਆ, ਪਰ ਹੋਵੇ ਜਾਇਜ਼। ਇਹ ਦੇਖਿਆ ਜਾਵੇ ਕਿ ਸਿਟੀ 2 ਦੇ ਵਿੱਚ ਮੰਗਾ ਜੀ ਸ਼ਾਮ ਨੂੰ ਗਏ ਸੀ, ਕਿਹੜੇ ਅਫਸਰ ਨਾਲ ਮਿਲੇ ਸੀ, ਉਹਦੇ ਬਾਅਦ।